ਸਾਡੇ ਮਾਨਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ IPS ਜੀ ਵੱਲੋਂ ਤੇ ਸਾਡੇ DCP investigation ਸਰਦਾਰ ਰਵਿੰਦਰਪਾਲ ਸਿੰਘ ਜੀ ਸੰਧੂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਅਪਰਾਧੀ ਅਨਸਰਾਂ ਨੂੰ ਕਾਬੂ ਕੀਤਾ ਜਾਵੇ ਤੇ ਉਹਨਾਂ ਤੇ ਨਕੇਲ ਕੱਸੀ ਜਾਵੇ। ਇਸੇ ਲੜੀ ਤਹਿਤ ਸਾਡੇ CIA 2 ਦੇ ਇੰਚਾਰਜ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ। ਇਸ ਕੇਸ ਵਿੱਚ ਜਿਹੜੇ ਰਘੂ ਰਾਜਾ ਪੁੱਤਰ ਬਲਵਿੰਦਰ ਸਿੰਘ ਵਾਸੀ ਹੰਸਰਾਜ ਵਾਲੀ ਗਲੀ ਤਰਨਤਾਰਨ ਤੇ ਅਰਜਨ ਸਿੰਘ ਉਰਫ ਅਰਜਨ ਨੇੜੇ ਦੁਰਗਿਆਣਾ ਮੰਦਿਰ ਨੂੰ ਕਾਬੂ ਕੀਤਾ ਗਿਆ। ਇਹਨਾਂ ਪਾਸੋਂ ਇੱਕ ਪਿਸਟਲ ਤੇ ਦੋ ਤਿੰਨ ਰੌਂਦ ਜਿੰਦਾ ਉਹ ਬਰਾਮਦ ਕੀਤੇ ਗਏ। ਜੋ ਦੌਰਾਨੇ ਪੁੱਛਗਿੱਛ ਇਹ ਪਤਾ ਲੱਗਾ ਕਿ ਇਹ ਜਿਹੜਾ ਵੈਪਨ ਹੈ, ਉਹਨਾਂ ਦੀ ਸਪਲਾਈ ਕਰਦੇ ਸਨ ਤੇ ਸੂਰਜ ਪੁੱਤਰ ਸੁਨੀਲ ਵਾਸੀ ਨੂਰੇ ਸ਼ਾਹ ਵਾਲੀ ਗਲੀ ਥਾਣਾ ਇਸਲਾਮਾਬਾਦ, ਜੋ ਕਿ ਆਲਰੇਡੀ ਹੀ ਕਤਲ ਦੇ ਕੇਸ ਵਿੱਚ ਇੱਕ ਜੇਲ੍ਹ ਵਿੱਚ ਬੰਦ ਹੈ, ਤੇ ਉਹਦੇ ਨਾਲ ਸਵਰਾਜ ਪੁੱਤਰ ਲੇਖ ਸਰਫਰਾਜ, ਇਹ ਤਰਨਤਾਰਨ ਦਾ ਰਹਿਣ ਵਾਲਾ, ਇਹਨਾਂ ਨੇ ਪਲਾਨਿੰਗ ਕਰਕੇ ਤੇ ਰਘੂ ਰਾਜਾ ਤੇ ਅਰਜਨ ਸਿੰਘ ਉਰਫ ਅਰਜਨ ਦੇ ਨਾਲ ਇੱਕ ਵੈਪਨ ਮੰਗਵਾਇਆ ਸੀ ਉਕਤ, ਜੋ ਇਸ ਵਿੱਚ ਚਾਰੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀ ਪਲਾਨਿੰਗ ਸੀ ਕਿ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ, ਜੋ ਇਹਨਾਂ ਦੀ ਗ੍ਰਿਫਤਾਰੀ ਨਾਲ ਜਿਹੜੀ ਆ ਕੋਈ ਵੱਡੀ ਵਾਰਦਾਤ ਨੂੰ ਟਾਲਿਆ ਗਿਆ ਔਰ ਇਹ CIA staff 2 ਦੀ ਸਫਲਤਾ ਵਾ ਇਸ ਵਿੱਚ।